ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਹੋਣਾ ਦੇ ਕੋਲ ਆਏ ਹਾਂ ਦੋਸਤੋ। ਸੋ ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਦੋਸਤੋ, ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ। ਬਾਕੀ ਦੋ ਦੋ ਚੌਂ ਚੌਂ ਦਿਨਾਂ ਬਾਅਦ ਜਿਹੜੀ ਦੋਸਤੋ ਆਪਾਂ ਤੁਹਾਨੂੰ ਅਪਡੇਟ ਦੇ ਦਿੰਦੇ ਆ, ਠੀਕ ਆ ਜੀ। 5-7 ਨਗ ਜਿਹੜੇ ਆ ਅਵੇਲੇਬਲ ਹੁੰਦੇ ਆ ਹਰ ਕਪੂਰ ਦੇ ਵਿੱਚ। ਮੱਝਾਂ ਝੋਟੀਆਂ ਹੁੰਦੀਆਂ ਦੋਸਤੋ, ਚਾਹੇ niliravi ਚਾਹੇ ਮੋਹਰਾ ਦੀ ਗੱਲ ਕਰ ਲਈਏ, ਕੋਈ ਇੱਕ ਇੱਕ ਦੋ ਦੋ ਕੋਈ ਤਿੰਨ ਨਗ ਜਿਹੜੇ ਆ niliravi ਦੇ ਪਸ਼ੂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਆ। ਅੱਜ ਤੋਂ ਕੋਈ 5-4 ਦਿਨ, 3-4 ਦਿਨ ਪਹਿਲਾਂ ਕੈਡ ਪਾਈ ਸੀ ਆਪਾਂ ਦੋਸਤੋ, ਉਹਦੇ ਵਿੱਚ ਵੀ ਬਹੁਤ ਖੂਬਸੂਰਤ ਚੰਗੀਆਂ ਮੱਝਾਂ ਝੋਟੀਆਂ ਦਿਖਾਈਆਂ। ਅੱਜ ਵੀ ਤਕਰੀਬਨ ਤੁਹਾਨੂੰ 5 ਮੱਝਾਂ ਝੋਟੀਆਂ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਸੂਈ ਆ ਉੱਚੇ ਬੱਚੇ ਦੇ ਵਿੱਚ ਆ, ਤੇ ਚਾਰ ਪੂਰੀਆਂ ਤਿਆਰੀ ਵਾਲੀਆਂ ਦੋਸਤੋ, ਕਿ ਪੰਜਾਂ ਪੰਜਾਂ ਸੱਤਾਂ ਅੱਠਾਂ ਅੱਠਾਂ ਦਸਾਂ ਦਸਾਂ ਦਿਨਾਂ ਦੇ ਵਿੱਚ ਇਹ ਮੱਝਾਂ ਸੂੰਦੀਆਂ, ਠੀਕ ਆ। ਤੇ ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਡਿਟੇਲ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਜਿੰਨੇ ਵੀਰ ਵੀਡੀਓ ਦੇਖਦੇ ਆ ਪੂਰੀ, ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਜਿੰਨੇ ਵੀਰ ਸਪੋਰਟ ਕਰਦੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਦੋਸਤੋ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਹਿਮੂਦਪੁਰ ਕਰਨੀ ਆ। ਤਰੀਕ ਦੋਸਤੋ ਅੱਜ 23 ਮਈ ਤੇ ਸਮਾਂ ਕੋਈ ਸ਼ਾਮ ਦੇ 5:30 6 ਵਜੇ ਦਾ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਠੀਕ ਠਾਕ ਵੀਰੇ, ਠੀਕ ਠਾਕ। ਅੱਛਾ ਗੁਰਵੰਤ, ਅੱਜ ਆਪਣੇ ਕੋਲ ਵੀਰ ਜੀ ਕਿੰਨੇ ਪਸ਼ੂ ਆ ਟੋਟਲ? ਵੈਸੇ ਜਿੱਦਾਂ ਕਿ ਦੱਸਿਆ ਆਪਾਂ 6 ਨਗ ਹੈਗੇ ਆ।
ਅੱਜ ਆਪਣੇ ਕੋਲ 6 ਨਗ ਆ, 5 ਮੱਝਾਂ ਤੇ ਇੱਕ ਵਹਿੜ ਆ।
ਅੱਛਾ ਜੀ। ਹਾਂ, ਠੀਕ ਆ ਵੀਰੇ, ਠੀਕ ਆ।
ਤਿੰਨ ਪਹਿਲਣਾ ਝੋਟੀਆਂ ਤੇ ਦੋ ਮਹੀਂ ਤੀਜੇ ਤੀਜੇ ਸੂਏ।
ਆ ਠੀਕ ਆ ਜੀ।
ਹਾਂਜੀ ਹਾਂ, ਪਹਿਲਣਾ ਕੱਟੀਆਂ ਤਿੰਨ।
ਬਾਈ ਤਿੰਨ ਜਿਹੜੀਆਂ ਝੋਟੀਆਂ ਪਹਿਲੇ ਪਹਿਲੇ ਸੂਏ ਸੂਣੀਆਂ। ਲਓ ਜੀ, ਪਹਿਲਣਾ ਝੋਟੀਆਂ ਦੋਸਤੋ, ਨਵੀਆਂ ਝੋਟੀਆਂ ਜਿਹੜੀਆਂ ਪਹਿਲਣਾ ਸੂਣੀਆਂ ਨੇ, ਉਹ ਤਿੰਨ ਝੋਟੀਆਂ ਦਿਖਾਵਾਂਗੇ।
ਹਾਂਜੀ,
ਤੇ ਕੁਝ ਤੀਜੇ ਸੂਵੇ, ਕੋਈ ਦੂਜੇ ਸੂਵੇ, ਕੋਈ ਤੀਜੇ ਸੂਵੇ, ਉਹ ਵੀ ਨਗ ਜਿਹੜੇ ਵਿੱਚ ਹੋਣਗੇ। ਇੱਕ ਵਹਿੜ ਪਹਿਲੇ ਨੰਬਰ ਤੋਂ ਦੋਸਤੋ ਸ਼ੁਰੂਆਤ ਇਸ ਵਹਿੜ ਤੋਂ ਕਰ ਲਾਂਗੇ, ਠੀਕ ਹੈ ਜੀ। ਬਾਕੀ ਰੰਗ ਪ੍ਰਿੰਟ ਤੁਸੀਂ ਵੇਖ ਕੇ ਚੈੱਕ ਕਰ ਲਓ। ਕ੍ਰੋਸ ਅੰਗ ਦੇ ਵਿੱਚ HF ਦੇ ਵਿੱਚ ਥੋੜਾ ਬਹੁਤਾ ਕੋਈ ਕ੍ਰੋਸ ਵੀ ਮੰਨ ਸਕਦੇ ਜੇ। ਤੇ ਜਿੱਦਾਂ ਕਿ ਅੱਗੇ ਥੋੜਾ ਬਹੁਤਾ ਗਰਮੀ ਜਾਂ ਗਰਮੀ ਦੀ ਰੁੱਤ ਨੂੰ ਵੇਖਦੇ ਹੋਏ ਸਾਰੇ ਵੀਰ ਡਿਸੀਜਨ ਲੈਂਦੇ ਆ ਵੀ ਕ੍ਰੋਸ ਅੰਗ ਦੇ ਵਿੱਚ ਪਸ਼ੂ ਖਰੀਦੀਏ। ਲੈ ਵੀ ਗੁਰਵੰਤ, ਇਹਦੀ ਡਿਟੇਲ ਕਰਦੇ ਸਾਂਝੀ। ਸੂਆ ਕਿੰਨਵਾਂ ਸੂਰੀ ਆ?
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ।
ਦੂਜਾ।
ਹਾਂਜੀ, ਇਹ ਅਜੇ ਕੋਈ 10 ਦਿਨ ਲੈ ਜੂਗੀ।
ਤੇ ਦਿਨ ਵੈਸੇ ਕਿੰਨੇ ਕੁ ਲੈਂਦੀ?
ਇਹਨੇ ਪਹਿਲੇ ਸੂਏ ਮਾਲਕਾਂ ਦਾ ਕਹਿਣਾ ਕਿ 24-25 ਕਿਲੋ ਦੁੱਧ ਪਹਿਲੇ ਸੂਏ ਕੱਢਿਆ।
10 ਕੁ ਦਿਨ ਪਹਿਲਣ ਦੇ।
ਹਾਂਜੀ, ਅਜੇ ਬਹੁਤ ਬਣੂਗੀ, ਅਜੇ ਢਿੱਲਾਂ ਢੁੱਲਾਂ ਬਹੁਤ ਆ ਵੇਖੋ।
ਠੀਕ ਆ। ਲਓ ਜੀ,
ਹਾਂਜੀ, ਮੱਝਾਂ ਵਾਲਾ ਥਣ ਲੱਗਾ, ਠੰਡੀ ਧੀਰੀ ਬਹੁਤ ਹੈ ਇੱਧਰ ਦੇਖੋ।
ਆਹ ਦੇਖੋ ਜੀ, ਠੀਕ ਆ। ਆਹ ਲਓ ਜੀ, ਕਰੋ ਚੈੱਕ।
ਹਾਂਜੀ ਹਾਂਜੀ,
ਸੋ ਥਣ ਦੀ ਜਿਹੜੀ ਦੋਸਤੋ ਸਾਈਜ਼ ਵੰਡ ਤੁਸੀਂ ਵੇਖ ਲਓ ਪੂਰੀ ਤਸੱਲੀ ਦੇ ਨਾਲ, ਸੋਹਣੀ ਵੰਡ ਆ। 10 ਕੁ ਦਿਨ ਹਜੇ ਲੈਫਟ ਆ, ਠੀਕ ਹੈ ਜੀ। 10 ਕੁ ਦਿਨ ਹਜੇ ਪੈਂਡਿੰਗ ਆ। ਸੋ ਕੱਦ ਕਾਠ ਵੀ ਵੱਡੀਆਂ ਵਹਿੜਾਂ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਲੰਬੀ ਲੰਬੀ ਪੂਰੀ।
ਮੱਝਾਂ ਵਾਲਾ ਥਣ ਲੱਗਾ, ਜਿਹੜੇ ਬੰਦੇ ਨੂੰ ਨਹੀਂ ਨਾ ਚੋਣ ਦੀ ਜਾਚ ਉਹ ਵੀ ਚੋ ਸਕਦਾ।
ਠੀਕ ਆ।
ਹਾਂਜੀ ਹਾਂ, ਪੋਲੀ ਤੇ ਪਣਾਈ।
ਸੋ ਟਿੱਪਣ ਟੁੱਪਣਾ ਪੂਰੀ ਤਸੱਲੀ। ਠੀਕ ਆ ਜੀ।
ਹਾਂਜੀ,
ਲੈ ਵੀ ਵੀਰ ਗੁਰਵੰਤ, ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ। ਲਓ ਦੋਸਤੋ, ਜਰਸੀ ਤੇ ਕੁਝ HF ਦਾ ਤੁਸੀਂ ਕ੍ਰੋਸ ਮੰਨ ਲਿਓ। ਕੱਦ ਵੱਡਾ, ਕੱਦ ਵੱਡਾ, ਠੀਕ ਆ।
ਵੱਡੀ ਵਹਿੜ ਆ।
ਘੱਟੋ ਘੱਟ 10 ਕੁ ਦਿਨ ਪੈਂਡਿੰਗ ਆ, ਠੀਕ ਹੈ ਜੀ। ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਈਏ। ਸੋ ਬਾਕੀ ਜਿਹੜਾ ਕੋਈ ਵੀਰ ਵੀਡੀਓ ਦੇਖਦਾ, ਇੱਕ ਰਿਕੁਐਸਟ ਹੁੰਦੀ ਆ ਵੀ ਵੀਡੀਓ ਪੂਰੀ ਰੂਟੀਨ ਦੇ ਵਿੱਚ ਵੇਖ ਲਿਆ ਕਰੋ, ਸਕਿਪ ਕਰਕੇ ਬਹੁਤੇ ਵੀਰ ਵੀਡੀਓ ਦੇਖਦੇ ਆ ਤੇ ਵਿੱਚੋਂ ਕੁਝ ਜਾਣਕਾਰੀ ਜਿਹੜੀ ਹੁੰਦੀ ਇਨਫੋਰਮੇਸ਼ਨ ਉਹ ਕੱਟ ਹੋ ਜਾਂਦੀ ਹੈ, ਠੀਕ ਆ।
ਠੰਡੀ ਧੀਰੀ ਬਹੁਤ ਹੈ ਸੰਧੂ ਸਾਹਿਬ।
ਆਹ ਲਓ ਜੀ, ਠੀਕ ਆ। ਸੋ ਲੰਮੀ ਲੰਮੀ ਪੂਰੀ ਆ, ਕੱਦ ਮੀਡੀਅਮ ਤੋਂ ਉੱਚਾ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਤੁਸੀਂ ਕਰ ਸਕਦੇ ਜੇ। ਸੂਆ ਦੂਜਾ। ਆਹ ਲਓ ਜੀ, ਠੀਕ ਆ। ਬਾਕੀ ਗੁਰਵੰਤ, ਪਿਛਲੇ ਪਹਿਲੇ ਪੂਰੇ ਸੂਬੇ ਦਾ ਕੋਈ ਰਿਕਾਰਡ ਮਾਲਕਾਂ ਵੱਲੋਂ ਪੁੱਛਿਆ ਗਿਆ ਪਿੱਛੋਂ?
ਹਾਂਜੀ ਹਾਂਜੀ, ਤੁਹਾਨੂੰ ਪਹਿਲਾਂ ਦੱਸਿਆ ਮੈਂ 24-25 ਕਿਲੋ ਦੁੱਧ ਆ ਤੇ ਪਹਿਲੇ ਸੂਏ ਦੇ ਥੱਲੇ ਚੋਇਆ ਹੈ।
ਆ 20 ਤੋਂ ਪਲੱਸ 24 25।
ਹਾਂਜੀ, ਕੋਈ ਚੱਕਰ ਨਹੀਂ, ਇਹਨੂੰ ਬੰਨਣ ਬਣਾਉਂਦਾ ਵੀ ਜਿੱਥੇ ਮਰਜ਼ੀ ਛੱਡ ਕੇ ਥੱਲੇ ਬਹਿ ਜਾਓ।
ਠੀਕ ਆ ਜੀ। ਲਓ ਜੀ।
ਹਾਂਜੀ, ਚੀਪਾ ਬਹੁਤ ਚੰਗਾ ਇਧਰ ਦੇਖੋ।
ਸੋ ਸੀਲ ਸਲੱਗ ਆ, ਟਿੱਪਣ ਤੁਸੀਂ ਵੇਖ ਲਓ, ਬੌਲਾ ਭੰਨਿਆ, ਠੀਕ ਆ ਜੀ।
ਹਾਂਜੀ,
ਟਿੱਪਣ ਤੁਸੀਂ ਵੇਖੋ ਅਗਲੇ ਥਣਾਂ ਦਾ, ਆ ਮਗਰਲੇ ਥਣ ਵੇਖੋ।
ਆ ਵੇਖੋ।
ਠੀਕ ਹੈ ਜੀ। ਆਹ ਦੇਖੋ ਜੀ। ਲੈ ਵੀ ਗੁਰਵੰਤ, ਕੀ ਡਿਮਾਂਡ ਕਰਦੇ ਪਏ ਜੀ ਇਹਦੀ ਫਿਰ?
ਡਿਮਾਂਡ ਤੇ ਜੀ ਸੰਧੂ ਸਾਹਿਬ ਭਾਵੇਂ 75,000 ਕਰ ਲਈਏ, ਭਾਵੇਂ 70 ਜਾਂ 72 ਕਰ ਲਈਏ, 70,000 ਦੀ ਦੇ ਦਾਂਗੇ।
70,000 ਦੀ।
ਹਾਂਜੀ ਹਾਂਜੀ, ਕੋਈ ਹੋਈ ਉਹ ਤੋਂ ਥੋੜਾ ਬਹੁਤਾ ਮਾਨਤਾਨ।
ਯੈਸ ਨੋ ਹੀ ਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 70,000 ਲੈਣ ਦੇਣਾ। ਬਾਕੀ ਵੱਡੀ ਵੈੜ ਆ, ਠੀਕ ਆ। ਦੁੱਧ ਨਾਰਮਲੀ ਗਰਮੀ ਦਾ ਥੋੜਾ ਜਿਹਾ ਬੇਸ਼ੱਕ ਫਰਕ ਪਵੇ ਨਾ ਪਵੇ, ਤਾਂ 20 ਤੋਂ ਪਲੱਸ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ ਵੀ ਜਿਵੇਂ ਪਹਿਲੇ ਸੂਬੇ ਨੇ ਦੁੱਧ ਦਿੱਤਾ ਸੀਗਾ। ਅੱਛਾ, ਤੇ ਗੁਰਵੰਤ ਸੈਕਿੰਡ ਨੰਬਰ ਤੇ ਨੀਲੀ ਦੀ ਝੋਟੀ ਆ ਗਈ ਆਪਣੇ ਕੋਲ।
ਇਹ ਪਹਿਲਣ ਅਜੇ ਸੂਣੀ ਹੈ, ਚਾਰ ਦੰਦ ਜੀ ਮੂੰਹ।
ਪਹਿਲਾ ਸੂਆ, ਮੂੰਹ ਚੌਕੀ ਸ਼ੋਰ ਚੌਕੀ ਆ, ਛੇਕ ਕੰਨੀ ਵਾਲੇ ਦੁੱਧ ਦਿੰਦਾ ਜੇ।
ਹਾਂਜੀ ਹਾਂਜੀ, ਚੌਗੀ। ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ, ਠੀਕ ਆ। ਸੋ ਪਹਿਲਾਂ ਦੋਸਤੋ ਕੱਟੀ ਆ, ਠੀਕ ਆ ਜੀ, ਪਹਿਲਾਂ ਝੋਟੀ ਆ, ਚੌੜੇ ਪਿੱਠ ਪੁੜੇ ਦੇ ਵਿੱਚ, ਪਹਿਲਾ ਸੂਆ ਸੂਣੀ ਆ।
ਹਾਂਜੀ,
ਬਾਕੀ ਲੇਵਟੀ ਤੁਸੀਂ ਵੇਖ ਲਓ ਜਿੰਨੀ ਕੁ ਬਣਾ ਕੇ ਤਿਆਰ ਕੀਤੀ ਆ।
ਠੰਡੀ ਧੀਰੀ ਬਹੁਤ ਹੈ ਇਧਰ ਦੇਖੋ।
ਤੇ ਹਵਾਨੇ ਲੇਵੇ ਦੀ ਆ ਤੁਸੀਂ ਵੇਖੋ, ਥਣੀਆਂ ਥੁਣੀਆਂ ਪੂਰੀਆਂ ਨੇੜੇ ਤੋਂ। ਘੱਟੋ ਘੱਟ ਵੀ 8-7 ਕੁ ਦਿਨ, ਹਫਤਾ 10 ਕੁ ਦਿਨ ਮੰਨ ਕੇ ਸੌਦਾ ਕਰ ਲਿਓ, ਠੀਕ ਹੈ।
ਅਜੇ ਕੋਈ ਨਾਰਮਲ ਭਲ ਭੁਲ ਜੀ ਭਲਾਈਆਂ ਜਾਈਏ,
ਹਾਂ, ਸੋ ਬਿੱਲੀ ਮਣਕੀ ਅੱਖ, ਮੱਥੇ ਬੱਲ, ਠੀਕ ਆ। ਬੱਗੀ ਨਾਸ ਵੀ ਹੈਗੀ ਆ, ਬਿਲਕੁਲ ਠੋਡੀ ਵੀ ਜਿਹੜੀ ਵਾਈਟ, ਸਿੰਗੀ ਬਿਲਕੁਲ ਛੋਟੀ ਆ।
ਨਿੱਕੀ ਸਿੰਗੀ ਲੱਗੀ।
ਸਿੰਗੀ ਤਾਂ ਐ ਕਹ ਲਓ ਵੀ ਬਿਲਕੁਲ ਐ ਰਿੰਗ ਸਿੰਗੀ ਆ, ਠੀਕ ਆ, ਛੋਟਾ ਸਿੰਗ ਆ। ਲੈ ਵੀ ਗੁਰਵੰਤ, ਖੋਲ ਵੀਰੇ ਨੂੰ ਵੀ ਤੋੜ ਕੇ ਦਿਖਾਈਏ। ਸੋ ਪਹਿਲਣ ਕੱਟੀ ਆ ਦੋਸਤੋ, ਮੂੰਹੋਂ ਚਾਰ ਦੰਦ ਚੌਗੀ, ਸੋ ਚੌੜੇ ਪਿੱਠ ਪੁੜੇ ਦੇ ਵਿੱਚ। ਸੋ ਬਾਕੀ ਤੱਕ ਵੀ ਤੁਹਾਨੂੰ ਬਿਲਕੁਲ ਤੋੜ ਕੇ ਚਲਾ ਕੇ ਦਿਖਾ ਦਿੰਨੇ ਆ। ਆ ਲਓ ਜੀ।
ਬਾਕੀ ਗੁਰਵੰਤ, ਪਹਿਲਣ ਕੱਟੀਆਂ ਝੋਟੀਆਂ ਦੀ ਡਿਮਾਂਡ ਕਾਫੀ ਵੀਰ ਕਰਦੇ ਰਹਿੰਦੇ ਹੋਣਗੇ।
ਹਾਂਜੀ ਹਾਂਜੀ ਸੰਧੂ ਸਾਹਿਬ, ਕਈਆਂ ਦੀ ਡਿਮਾਂਡ ਇਹੋ ਕਿ ਅਸੀਂ ਲੈਣੀ ਪਹਿਲਣ ਆ।
ਮੈਂ ਨਵਾਂ ਪਸ਼ੂ ਖਰੀਦ ਕੇ।
ਹਾਂਜੀ।
ਤਾਂ ਦੋਸਤੋ ਵੈਸੇ ਮੂੰਹਾਂ ਦੰਦਾਂ ਦੇ ਵਿੱਚੋਂ ਵੀ ਚੌਕੀ ਆ ਤੇ ਬਹੁਤ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਵੀ ਦੋਂਦੀ ਚੌਕੀ ਝੋਟੀ ਖਰੀਦੀ ਜਾਵੇ, ਲਵੀ ਜਿਹੀ ਉਮਰ ਦੇ ਵਿੱਚ ਪਹਿਲਾ ਸੂਆ ਸੂਪੇ, ਗਾਂ ਦੂਜਾ ਸੂਆ ਫਿਰ ਕਿਤੇ ਛੇਕ ਦੀ ਕੰਨੀ ਦੀ ਬਰਾਬਰ ਜਿਹੜੇ ਦੰਦ ਕਰਦੀ ਫਿਰ ਦੂਜਾ ਸੂਆ ਪਸ਼ੂ ਸੂਪੇ, ਠੀਕ ਆ।
ਕਈਆਂ ਵੀਰਾਂ ਦੇ ਫੋਨ ਆਉਂਦੇ ਆ ਕਿ ਪਹਿਲਣ ਜਦੋਂ ਆਈ ਦੱਸਿਓ।
ਠੀਕ ਆ, ਠੀਕ ਆ।
ਹਾਂਜੀ
ਬਾਕੀ ਲੇਵਾ ਲੂਵਾ ਚੰਗਾ ਬਣਾ ਲੂਗੀ।
ਹਾਂਜੀ, ਅਜੇ ਬਹੁਤ ਬਣੂਗੀ ਝੋਟੀ ਚੰਗੀ, ਥੱਲੇ ਖੁੱਲ ਜੂਗੀ।
ਹਾਂ, ਬਾਕੀ ਲਾਉਣਾ ਲੂਣਾ ਦੋਸਤੋ ਜਿੰਨਾ ਕੁ ਸਟਾਰਟ ਕੀਤਾ ਇਹਨੇ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਵੇਖੋ, ਠੀਕ ਆ।
ਉਂਝ ਠੰਡੀ ਧੀਰੀ ਐ, ਨਹੀਂ ਕਿ ਉਹੋ ਜੀ ਡਰਾਕਲ ਭਜਾਕਲ ਨਹੀਂ ਗੀ।
ਹਾਂ, ਆਹ ਦੇਖੋ ਜੀ। ਠੀਕ ਆ ਜੀ। ਤੇ ਗੁਰਵੰਤ, ਕੀ ਮੰਗ ਵੀਰੇ ਦੀ ਕਰਦੇ ਆ, ਕੀ ਡਿਮਾਂਡ
ਇਹਦੀ ਡਿਮਾਂਡ ਤਾਂ ਸੰਧੂ ਸਾਹਿਬ 95,000 ਕਰ ਲਈਏ, 90,000 ਦੀ ਦੇ ਦਾਂਗੇ ਜਿਹੜੀ ਆ ਨਾ ਆਪਾਂ।
ਆ? 90,000 ਦੀ।
ਹਾਂਜੀ।
ਕਸਰਾ ਕੁਸਰਾ ਕੱਢ ਦਿਆ ਕਰੀਏ ਪੂਰੀਆਂ।
ਕੋਈ ਨਹੀਂ ਕੋਈ ਨਹੀਂ, ਜਿਹੜਾ ਭੈਣ ਭਰਾ ਆਊਗਾ ਮਾਨਤਾਨ ਕਰ ਦਾਂਗੇ ਉਹਦਾ।
ਮਾਨ ਤਾਂ ਫਿਰ ਕੀ ਕਰਦੇ, 2-400 ਲਈ?
ਹਾਂਜੀ।
2-400 ਲਈ
ਨਹੀਂ, ਜਿਹੜੇ ਹਿਸਾਬ ਦਾ ਡੰਗਰ ਹੋਵੇ ਉਸ ਹਿਸਾਬ ਦਾ ਕਰ ਦਈਦਾ।
ਖੁੱਲਾ ਖੁੱਲਾ ਕੇ।
ਹਾਂਜੀ
ਹਾਂ, ਭੈਣ ਭਰਾ ਸੱਜਣ ਆਪਣੇ ਨਾਲ ਜੁੜੇ ਆ, ਜਿੰਨਾ ਵੀ ਹੋ ਸਕਦਾ ਖੁੱਲਾ ਕੇ ਇਹਦਾ ਮਾਨਤਾਨ ਦੂਰੋਂ ਨੇੜੇ ਆਏ ਦਾ।
ਹਾਂਜੀ।
ਲਓ ਵੀ ਦੋਸਤੋ, ਇਹ ਡਿਮਾਂਡ ਆ, ਵਿੱਚੋਂ ਜਿੰਨਾ ਵੀ ਹੋ ਜੂਗਾ ਛੋੜ ਛੱਪਾ ਮੌਕੇ ਤੇ ਹੋ ਜੂਗਾ। ਬਾਕੀ ਬੜੀ ਸਾਫ ਸੁਥਰੀ ਝੋਟੀ ਆ, ਤੁਹਾਨੂੰ ਬਿਲਕੁਲ ਪ੍ਰੋਪਰ ਆਪਾਂ ਦਿਖਾਤੀ ਆ, ਠੀਕ ਆ ਜੀ। ਤੇ ਗੁਰਵੰਤ, ਸੈਕਿੰਡ ਨੰਬਰ ਤੇ ਆ ਵੀ ਝੋਟੀ ਚੰਗੇ ਕੱਦ ਕਾਠ ਵਾਲੀ ਆ, ਇਹ ਵੀ ਪਹਿਲਣ ਝੋਟੀ ਸੂਣੀ।
ਹਾਂਜੀ, ਇਹ ਵੀ ਪਹਿਲਣ ਸੁਣੀ। ਹਾਂਜੀ, ਇਹ ਵੀ ਪਹਿਲਣ ਸੂਣੀ ਸੰਧੂ ਸਾਹਿਬ।
ਲਓ ਜੀ, ਪਹਿਲਣ ਝੋਟੀ ਦੋਸਤੋ ਅਗਲੀ ਸੂਣੀ ਆ, ਦੂਜੇ ਨੰਬਰ ਤੇ ਝੋਟੀ ਦਿਖਾਉਣ ਡਏ ਆਪਾਂ ਤੁਹਾਨੂੰ, ਠੀਕ ਆ ਜੀ। ਸੋ ਸਿੰਗੀ ਸੁੰਗੀ ਕਮਾਲ ਦੀ ਆ, ਬਹੁਤ ਛੋਟਾ ਜਿਹਾ ਸਿੰਗ ਆ ਤੇ ਕੱਦ ਕਾਠ ਤੁਸੀਂ ਵੇਖੋ, ਸੋਹਣੇ ਕੱਦ ਕਾਠ ਦੇ ਵਿੱਚ ਪਹਿਲਣ ਝੋਟੀ ਸੂਣੀ ਆ ਵੈਸੇ, ਠੀਕ ਆ ਜੀ।
ਕੱਦ ਕਾਠ ਬਹੁਤ ਬਹੁਤ ਚੰਗਾ, ਪਹਿਲੇ ਸੂਏ ਕੱਢਿਆ ਨੇ। ਹਾਂਜੀ।
ਕੱਦ ਕਾਠ ਪਹਿਲਣ ਦੇ ਹਿਸਾਬ ਨਾਲ ਦੋਸਤੋ ਸੋਹਣਾ ਹੈ, ਚੌੜੇ ਪਿੱਠ ਪੁੜੇ ਦੇ ਵਿੱਚ, ਉੱਚੀ ਹਾਈਟ। ਤੇ ਗੁਰਵੰਤ, ਇਹ ਦਿਨ ਵੀ ਦੱਸ ਦਈਏ ਕਿੰਨੇ ਕੁ ਪਏ ਆ।
ਮੇਰੇ ਹਿਸਾਬ ਨਾਲ ਤੇ ਇਹ ਵੀ ਅਜੇ ਕੋਈ ਹਫ਼ਤੇ ਤੋਂ ਬਾਹਰ ਹੀ ਖੜੂਗੀ।
ਠੀਕ ਹੈ ਜੀ।
ਹਾਂਜੀ
ਲਓ ਜੀ, ਸੋ ਹਫਤੇ ਤੋਂ ਦੋਸਤੋ ਵੱਧ ਵੀ ਸਮਾਂ ਲੈ ਕੇ ਜਾ ਸਕਦੀ ਆ, ਘੱਟੋ ਘੱਟ ਵੀ ਹਫਤਾ 8 ਦਿਨ 10 ਦਿਨ ਮੰਨ ਕੇ ਤੁਸੀਂ ਸੌਦਾ ਕਰ ਲਿਓ, ਕਿਉਂਕਿ ਢਿੱਲ ਢੁੱਲ ਬਹੁਤ ਆ ਬਖਾਲੇ ਦੇ ਵਿੱਚ।
ਹਾਂਜੀ।
ਪਸ਼ੂ ਨੇ ਜਿੰਨਾ ਚਿਰ ਬਣਦਾ ਥਣਦਾ ਨਹੀਂ, ਪਸ਼ੂ ਓਨਾ ਚਿਰ ਸੂੰਦਾ ਨਹੀਂ ਗਾ, ਠੀਕ ਆ।
ਹਫ਼ਤਾ 10 ਦਿਨ ਇਹ ਵੀ ਲੈ ਜੂਗੀ ਜੀ।
ਤੇ ਸੋਹਣੇ ਕੱਦ ਕਾਠ ਦੇ ਵਿੱਚ ਸਿੰਗੀ ਸੁੰਗੀ ਦੀ ਸਪੈਸ਼ਲ ਖਾਸ ਆ ਵੇਖੋ ਜੀ,
ਇਹ ਮੋਹਰਾ ਜਾਂਦੀ, ਬਹੁਤ ਚੰਗਾ ਲੱਗਾ ਝੋਟੀ।
ਠੀਕ ਹੈ। ਹਾਂ ਠੀਕ ਹੈ। ਲੈ ਵੀ ਗੁਰਵੰਤ ਵੀਰ, ਖੋਲ ਕੇ ਕਰੀਏ ਮਾੜਾ ਜਿਹਾ ਸਾਹਮਣੇ ਇਹਨੂੰ ਵੀ, ਠੀਕ ਆ।
ਆਇਓ।
ਤੇ ਕੱਦ ਦੋਸਤੋ ਨਾਰਮਲ ਇੱਕ ਕੱਦ ਹੁੰਦਾ, ਮੀਡੀਅਮ ਤੋਂ ਜਿਹੜੀ ਉੱਚੀ ਹਾਈਟ ਆ। ਪਹਿਲਾ ਸੂਆ ਸੂਣਾ ਝੋਟੀ ਨੇ, ਨਵੀਂ ਆ ਤੇ ਕਰਮਾਂ ਵਾਲੀ ਬਿਲਕੁਲ ਦੂਜੇ ਤੀਜੇ ਸੂਏ ਤੱਕ ਜਾਂਦੇ ਆ। ਆਪਾਂ ਉਮੀਦ ਕਰਦੇ ਆ ਵੀ ਪੂਰੀ ਵੱਡੀ ਝੋਟੀ ਬਣ ਕੇ ਤਿਆਰ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ। ਆਹ ਦੇਖੋ, ਐਮ 29 ਦੀ ਹੈ ਜੀ। ਪਿੱਛੋਂ ਬੈਕਗ੍ਰਾਉਂਡ ਜਿਹੜੀ ਪੁੱਛੀ ਉਹਨਾਂ ਦੀ। ਲਓ ਜੀ, ਠੀਕ ਹੈ ਜੀ, ਠੀਕ ਹੈ। ਸੋ ਬਾਕੀ ਦੋਸਤੋ ਜਿਹੜੇ ਵੀਰ ਪਾਰਖੂ ਆ ਉਹਨਾਂ ਵੇਖਦੇ ਆ ਸਾਰ, ਵੈਸੇ ਜੱਜਮੈਂਟ ਕਰ ਲੈਣੀ ਆ ਵੀਰਾਂ ਦਾ ਵੀ ਜਿੱਥੋਂ ਖਰੀਦੀ ਆ M29 ਦੀ ਆ ਝੋਟੀ, ਠੀਕ ਹੈ। ਬਾਕੀ ਵੇਖੋ ਤੁਸੀਂ ਮੱਥੇ ਮੁੱਥੇ ਦੇ ਵਿੱਚ, ਠੀਕ ਹੈ ਜੀ, ਬਿਲਕੁਲ ਸ਼ਾਹੀ ਸ਼ੂਈ ਪੂਰੀ ਹੈ। ਆ ਲਓ,
ਠੀਕ।
ਬਹੁਤ ਖੂਬਸੂਰਤ ਝੋਟੀ ਆ ਦੋਸਤੋ, ਠੀਕ ਆ। ਕੋਈ ਵੀਰ ਛੱਡ ਕੇ ਨਹੀਂ ਜਾਂਦਾਗਾ। ਜਿਹੜੇ ਵੀਰ ਚੰਗਾ ਸ਼ੌਕੀਨ ਪਸ਼ੂ ਧਨ ਖਰੀਦਣ ਦੇ, ਕੋਈ ਚੰਗਾ ਸ਼ੌਂਕੀ ਕੋਈ ਸ਼ੌਕੀਨ ਪਸ਼ੂ ਲੱਭ ਰਿਹਾ ਤੇ ਜ਼ਰੂਰ ਤੁਸੀਂ ਹੱਥ ਪਾ ਲਿਓ। ਬਹੁਤ ਖੂਬਸੂਰਤ ਝੋਟੀ ਆ, ਬਹੁਤ ਪਿਆਰੀ ਕੱਟੀ ਤੇ ਪਹਿਲਾ ਸੂਆ ਸੂਣਾ ਇਸ ਕੱਟੀ ਨੇ, ਠੀਕ ਆ ਜੀ। ਸੋ ਥਣ ਥੁਣ ਵੇਖੋ ਤੁਸੀਂ, ਬਹੁਤ ਸੋਹਣਾ ਨਿਕਲ ਕੇ ਸਾਹਮਣੇ ਆਇਆ, ਲੰਬੇ ਥਣ ਆ, ਹੱਥੀ ਚੁਬਾਈ ਵਾਲੇ।
ਸੰਤੁਨ ਤਾਂ ਇਹ ਬਹੁਤ ਚੰਗਾ ਕੱਢ ਜੂ ਸੰਧੂ ਸਾਹਿਬ, ਜਦੋਂ ਟਾਈਮ ਤੇ ਮੌਕੇ ਤੇ ਆਈ ਨਾ।
ਅਜੇ ਉਹ ਕਹਿੰਦੇ ਵੀ ਆਪਦੇ ਆਵਾਂ ਧਾਵਾਂ ਤੇ ਆਉਣਾ ਇਹਨੇ।
ਹਾਂਜੀ ਹਾਂਜੀ, ਜਦੋਂ ਤਿਆਰੀ 'ਚ ਹੋਈ।
ਤੇ ਗੁਰਵੰਤ ਇਹ ਕਿੱਥੋਂ ਕੁ ਤੱਕ ਦੇ ਦੇਣਾ ਫਿਰ ਪਸ਼ੂ?
ਇਹਦੀ ਡਿਮਾਂਡ ਤਾਂ ਵੀਰ ਜੀ ਭਾਵੇਂ 1,10,000 ਕਰ ਲਈਏ, 1.5 ਦੀ ਦੇ ਦਾਂਗੇ ਆਪਾਂ ਜਿਹੜੀ ਆ ਨਾ।
ਆ 1.5 ਦੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ 1,05,000 ਦੀ ਇਹ ਤੁਹਾਨੂੰ ਝੋਟੀ ਇਹ ਕੱਟੀ ਮਿਲ ਜੂਗੀ, ਠੀਕ ਆ।
ਸ਼ਾਹੀ ਸ਼ੂਈ ਬਹੁਤ ਚੰਗੀ ਲੱਗੀ ਕੱਟੀ ਨੂੰ।
ਤੇ ਬਿਲਕੁਲ ਸੁਹੱਪਣ ਬਹੁਤ ਜ਼ਿਆਦਾ ਸੋਹਣਾ, ਸਿੰਗੀ ਸੁੰਗੀ ਵੇਖੋ ਬਹੁਤ ਪਿਆਰੀ ਆ, ਦਿੱਖ ਦੁੱਖ ਬਹੁਤ ਵਧੀਆ। ਸੋ ਕਈ ਵੀਰ ਇਹ ਵੀ ਜ਼ਰੂਰੀ ਹੁੰਦੀ ਗੱਲ ਵੀ ਪਸ਼ੂ ਵੀ ਖਰੀਦਣਾ ਤੇ ਖੁਰਲੀ ਤੇ ਬੰਨਿਆ ਸ਼ੌਕੀਨ ਵੀ ਲੱਗੇ, ਕੋਈ ਵੀਰ ਆਵੇ ਤੇ ਪੁੱਛੇ, ਠੀਕ ਹੈ ਜੀ।
ਸੰਧੂ ਸਾਹਿਬ ਕੱਟੀਆਂ ਵਾਲੀ ਦੇਖਿਆ ਜੀ, ਕੱਟੀਆਂ ਹੀ ਵਾਲੀ ਦੇਖਿਆ ਜੀ, ਫਲਾਂ ਵਾਲੀ।
ਹਾਂਜੀ ਨਾ, ਬਿਲਕੁਲ ਬਿਲਕੁਲ।
ਹਾਂਜੀ
ਲਓ ਜੀ 1,05,000 ਦੀ ਦੋਸਤੋ ਇਹ ਹੁੰਦੀ ਹੈ, ਠੀਕ ਆ ਜੀ। ਬਾਕੀ ਤਾਲਮੇਲ ਆਪਦਾ ਬਿਠਾ ਲਿਓ, ਜਿਹੜੇ ਵੀਰ ਦੇ ਪਸੰਦ ਆਊਗੀ, ਕੋਈ 19 ਕੀ ਉੱਪਰ ਹੇਠਾਂ ਕੋਈ ਮੌਕੇ ਤੇ ਹੋ ਜਾਊਗਾ ਆਣ ਕੇ। ਲੈ ਵੀ ਗੁਰਵੰਤ, ਅੱਗੇ ਮੈਨੂੰ ਲੱਗਦਾ ਵੀ ਜਿਵੇਂ ਜਿਵੇਂ ਇੱਧਰ ਨੂੰ ਤੁਰੇ ਆਉਣੇ ਆ ਪਸ਼ੂ 2-2 3-3 ਇੰਚ ਵਧੀ ਜਾਂਦੇ, ਉੱਚੇ ਹੋਈ ਜਾਂਦੇ ਆ, ਕੱਦ ਵੱਡੇ ਹੋਈ ਜਾਂਦੇ ਆ।
ਹਾਂਜੀ, ਐਵੇਂ ਐਵੇਂ ਕੱਦ ਨੂੰ ਵੱਡੇ ਹੁੰਦੇ ਜਾਂਦੇ। ਹਾਂਜੀ,
ਲਓ ਵੀ ਦੋਸਤੋ ਇੱਕ ਤੀਜੇ ਨੰਬਰ ਤੇ ਤੁਹਾਨੂੰ ਇੱਕ ਹੋਰ ਝੋਟੀ ਦਿਖਾ ਦਿੰਦੇ ਆ। ਇਹ ਵੀ ਵੀਰਾਂ ਦਾ ਵੀ ਪਹਿਲਾ ਸੂਆ ਸੂਣੀ ਆ, ਪਹਿਲਾ ਸੂਆ ਸੂਣੀ ਆ।
ਇਹ ਵੀ ਪਹਿਲਾ ਸੂਆ ਸੂਣੀ ਜੀ। ਹਾਂਜੀ,
ਤੇ ਕੱਦ ਕੁੱਦ ਇਸ ਝੋਟੀ ਦਾ ਵੀ ਪੂਰਾ ਵੱਡੇ ਕੱਦ ਕਾਠ ਦੇ ਵਿੱਚ, ਚੌੜਾ ਪਿੱਠ ਪੁੜਾ, ਠੀਕ ਆ।
ਮੂੰਹੋਂ ਜਵਾਨ ਹੈ ਜੀ,
ਤੇ ਬਿਲਕੁਲ ਨਿੱਗਰ, ਮੂੰਹੋਂ ਜਵਾਨ ਆ, ਮੂੰਹੋਂ ਦੰਦੀ ਜਵਾਨ ਆ, ਠੀਕ ਆ।
ਮੂੰਹੋਂ ਜਵਾਨ ਹੈ। ਹਾਂਜੀ ਹਾਂਜੀ,
ਤੇ ਥਣ ਥੁਣ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਪਹਿਲਣ ਕੱਟੀ ਦਾ ਸੂਣਾ ਇਹਨੇ ਵੀ, ਠੀਕ ਆ। ਤੇ ਕਈ ਵਾਰ ਥੋੜਾ ਪਸ਼ੂ ਦੋਸਤੋ ਕਈ ਵਾਰ ਪੁੱਜ ਕੇ ਬਣਦਾ, ਠੀਕ ਆ। ਜਿਵੇਂ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਪਸ਼ੂ, ਕਈ ਵਾਰ ਚੌਗੀ ਪਸ਼ੂ ਵੀ, ਚੌਗਾ ਪਸ਼ੂ ਵੀ ਸੂ ਪੈਂਦਾ, ਕਈ ਵਾਰ ਛੇਗਾ ਪਸ਼ੂ ਸੂੰਦਾ ਪਹਿਲਾ ਸੂਆ।
ਸਿੰਗੀ ਸੁੰਗੀ ਇਹਨੂੰ ਬਹੁਤ ਚੰਗੀ ਲੱਗੀ।
ਬਾਕੀ ਆਹ ਮੂੰਹ ਮੱਥੇ ਦੀ ਜੇ ਫੇਸ ਕੁਆਲਿਟੀ ਵੇਖੋ, ਸਿੰਗੀ ਸੁੰਗੀ ਬੜੀ ਪਿਆਰੀ ਹੈ, ਛੋਟੇ ਜਿਹੇ ਸਿੰਗ ਆ। ਸਿੰਗਾ ਸੁੰਗਾ ਵਾਲੇ ਪਾਸੇ ਪਹਿਲਾਂ ਝੋਟੀਆਂ ਜਿੰਨੀਆਂ ਆਪਾਂ ਤੁਹਾਨੂੰ ਪਹਿਲਾਂ ਵੀ ਦੋ ਦਿਖਾਈਆਂ, ਬੜੀਆਂ ਕਾਇਮ ਨੇ, ਠੀਕ ਆ ਜੀ, ਪੂਰੀਆਂ ਖੂਬਸੂਰਤ ਨੇ। ਤੇ ਬਾਕੀ ਵੇਲ ਵੂਲ ਤੁਸੀਂ ਚੈੱਕ ਕਰੋ, ਲੰਬੀ ਪੂਰੀ ਆ, ਉੱਚੀ ਪੂਰੀ ਆ, ਠੀਕ ਆ। ਤੇ ਦਿਨ ਗੁਰਵੰਤ ਇਹਦੇ ਵੀ ਦੱਸਦੇ ਕਿੰਨੇ ਕੁ ਪਏ ਆ,
ਦਿਨ ਸੰਧੂ ਸਾਹਿਬ ਇਹ ਵੀ ਅਜੇ ਓਨੇ ਲੈ ਜੂਗੇ ਉਹਨਾਂ ਦੀ ਰੇਂਜ 'ਚ ਹੀ, ਕੋਈ 8-10 ਦਿਨ।
ਮਤਲਬ ਕਿ ਬਰਾਬਰ ਜੇ ਸੁੰਦੀਆਂ ਸਾਰੀਆਂ, ਠੀਕ ਆ ਜੀ।
ਹਾਂ, ਬਰਾਬਰ ਜੇ ਟਾਈਮ ਹੈ ਤਿੰਨਾਂ ਦਾ।
ਲਓ ਵੀ ਭਰਾਵੋ, ਬਰਾਬਰ ਜੇ ਦਿਨ ਕੱਢਦੀਆਂ ਨੇ ਤਿੰਨੇ, ਹੈ ਵੀ ਬਿਲਕੁਲ ਹਾਣ ਪ੍ਰਵਾਨ ਜੀਆਂ ਨੇ, ਇੱਕੋ ਜੀਆਂ।
ਤਿੰਨੇ ਹੀ ਪਹਿਲਣਾ ਹੈ, ਤਿੰਨੇ ਹੀ ਪਹਿਲਣਾ, ਤਿੰਨਾਂ ਦਾ ਟਾਈਮ ਇੱਕੋ ਹੀ ਆ।
ਠੀਕ ਹੈ।
ਹਾਂਜੀ।
ਤੇ ਗੁਰਵੰਤ ਬਾਹਰ ਇੱਕ ਵਾਰੀ ਤੋਰ ਕੇ ਦਿਖਾਈਏ। ਸੋ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਕਿਸੇ ਵੀਰ ਨੇ ਦੂਰੋਂ ਨੇੜਿਓਂ ਸੌਦਾ ਕਰਨਾ, ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ, ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਲਿਆ ਦਿੰਦੇ ਆ। ਕੱਦ ਵੱਡਾ, ਕੋਈ ਸਮੱਧਰ ਜਾਂ ਮੀਡੀਅਮ ਨਹੀਂ ਹੈਗੀ ਕਿ ਜਿਹੜੀ ਮੀਡੀਅਮ ਉਹਨੂੰ ਮੀਡੀਅਮ ਕਹਿ ਦਿੱਤਾ ਜਾਂਦਾ, ਜਾਂ ਜਿਹੜੀ ਵੱਡੇ ਕੱਦ ਵਿੱਚ ਉਹ ਵੱਡੀ ਆ, ਠੀਕ ਆ। ਸੋ ਝੋਟੀ ਤੋਰਾ ਤਾਰਾ ਤੁਸੀਂ ਵੇਖ ਕੇ ਚੈੱਕ ਕਰੋ, ਲੇਪਟੀ ਲੂਪਟੀ ਬਹੁਤ ਸੋਹਣੀ ਆ। ਬਾਕੀ ਪਸਮਾ ਪਸਮੂ ਤੋਂ ਬਾਅਦ ਥਣ ਬਹੁਤ ਲੰਬਾ ਕੱਢ ਆਊਗੀ, ਠੀਕ
ਤਕਰੀਬਨ ਅੱਜ ਸਾਰੇ ਪਸ਼ੂਆਂ ਚੋਂ ਛੋਟੇ ਕੱਦ 'ਚ ਕੋਈ ਵੀ ਨਹੀਂਗਾ।
ਆ। ਲਓ ਵੀ, ਤੇ ਗੁਰਵੰਤ ਇੱਕ ਇਹ ਵੀ ਆਪਣੇ ਭੈਣ ਭਰਾ ਵੇਖਣ ਸੱਜਣ ਵਾਲਿਆਂ ਨੂੰ ਇਹ ਵੀ ਦੱਸ ਦਈਏ, ਕੋਈ ਭਾਰ ਪਿੱਛੇ ਦੀ ਸਮੱਸਿਆ ਕੋਈ ਦੂਜਾ ਤੀਜਾ ਵੇਖਣ ਦੇ ਵਿੱਚ ਆਈ ਹੋਵੇ।
ਪਿੱਛੇ ਦੀ ਵੀਰ ਜੀ ਆਪਣੀ ਗਾਰੰਟੀ ਹੋਊਗੀ।
ਅੱਛਾ ਜੀ,
ਥਣਾਂ ਦਾ ਚੀਪਾ ਆਪਾਂ ਚੈੱਕ ਕਰਕੇ ਲਿਆਏ, ਅਗਲੇ ਨੇ ਚੈੱਕ ਕਰ ਲੈਣਾ। ਤੇ ਹਾਂਜੀ ਹਾਂ, ਤੇ ਜੇ ਕੋਈ ਆਨਲਾਈਨ ਮੰਗਾਊਗਾ ਉਹ ਆਪਦੀ ਉੱਥੇ ਲਾ ਕੇ ਥਣਾਂ ਦਾ ਚੀਪਾ ਵੇਖ ਸਕਦਾ ਇਹਦਾ।
ਉਹ ਤਸੱਲੀ ਜੀ ਇੱਥੇ ਕਰਵਾ ਕੇ ਤੋਰਿਆ ਕਰੋ। ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਜੋ ਵੀ ਬਿਲਕੁਲ ਬਣਦੀ ਤਸੱਲੀ ਆ ਦੋਸਤੋ, ਉਹ ਸਾਈ ਬਿਆਨਾ ਕਰਕੇ ਜ਼ਰੂਰ ਕਰ ਲਿਆ ਕਰੋ। ਆਪਾਂ ਹਰ ਵਾਰ-ਵਾਰ ਕਹਿੰਦੇ ਆ, ਕਿਉਂਕਿ ਪਸ਼ੂ ਅਗਲੇ ਘਰੋਂ ਆਉਂਦੇ ਆ, ਵਪਾਰ ਦਾ ਕੰਮ ਆ, 2 ਦਿਨ ਪਸ਼ੂ ਟਿਕਦਾ ਹੈ, ਇੱਕ ਦਿਨ ਟਿਕਦਾ, 3 ਦਿਨ ਟਿਕਦੇ ਆ, ਪਸ਼ੂ ਸੇਲ ਹੋ ਜਾਂਦੇ ਆ। ਇਸ ਕਰਕੇ ਤੁਹਾਡੀ ਖੁਰਲੀ ਦੇ ਉੱਪਰ, ਤੁਹਾਡੇ ਫਾਰਮ ਦੇ ਉੱਪਰ ਪਸ਼ੂ ਨੇ ਰਹਿਣਾ ਹੁੰਦਾ ਸਾਲ ਭਰ ਜਾਂ ਲੌਂਗ ਟਾਈਮ, ਤੇ ਉਹਦੀ ਤਸੱਲੀ ਆ ਪਹਿਲਾਂ ਬੁਨਿਆਦੀ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ। ਤੇ ਕੱਟੀ ਪਹਿਲਾ ਸੂਆ ਸੂਣੀ ਆ। ਇਹ ਗੁਰਵੰਤ ਹੈ ਵੀ ਸਤਲੁਜ ਦਰਿਆ ਦੀਆਂ ਬਰੀਡਾਂ, ਸਤਲੁਜ ਬਿਆਸ ਵਾਲੇ ਦਰਿਆ ਦੇ ਕੰਢੇ ਵਾਲੀਆਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ, ਝੋਟੀ ਚੰਗੀ ਆ। ਤੇ ਬਾਕੀ ਰੇਟ ਪੜਤਾ ਦੋਸਤੋ ਵੀ ਆਪਾਂ ਵੀਰ ਗੁਰਵੰਤ ਤੋਂ ਪੁੱਛ ਲਾਂਗੇ। ਤੇ ਸੋਹਣੇ ਕੱਦ ਵਜਨ ਵਾਲੀ ਆ, ਵਜਨ ਵਜਨ ਵੀ ਫੁੱਲ ਬਟਾ ਫੁੱਲ, ਠੀਕ ਆ ਜੀ। ਕੱਦ ਵੀ ਪੂਰਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ। ਤੇ ਕੋਈ ਵੀਰ ਨਿਗਾਹ ਮਾਰਨੀ ਚਾਹੁੰਦਾ, ਨਿਗਾਹ ਚੋਂ ਕੱਢਣੀ ਚਾਹੁੰਦਾ, ਤਾਂ ਤੁਸੀਂ ਘਰ ਵਿਜ਼ਿਟ ਕਰਕੇ ਇੱਕ ਵਾਰੀ ਦੇਖ ਲਿਓ, ਠੀਕ ਆ। ਤੇ ਗੁਰਵੰਤ ਦੱਸੋ ਕੀ ਲੈਣ ਦੇਣ ਰਹੂਗਾ ਇਹਦਾ?
ਇਹਦੀ ਡਿਮਾਂਡ ਵੀਰ ਜੀ 95,000 ਆ।
ਆ
ਹਾਂਜੀ, ਇਹ 92,000 ਦੀ ਦੇ ਦਾਂਗੇ ਆਪਾਂ ਜਿਹੜੀ ਆਉਣਾ।
92 ਦੀ, ਠੀਕ ਹੈ ਜੀ।
ਹਾਂਜੀ
ਲਓ ਜੀ, 92,000 ਦੀ ਦੋਸਤੋ ਲੈਣ ਦੇਣ ਆ, 95,000 ਡਿਮਾਂਡ ਕੀਤੀ ਆ। ਬਾਕੀ ਤੁਸੀਂ ਓਵਰਆਲ ਜਿੰਨੀ ਹੈਗੀ ਆ ਸਾਰੀ ਝੋਟੀ ਦੇਖ ਲਈ ਆ, ਚੰਗੀ ਆ, ਠੀਕ ਆ ਜੀ। ਬਾਡੇ ਬੂਡੇ ਦੀ ਬਹੁਤ ਸੋਹਣੀ ਆ, ਚੰਗੇ ਨਿੱਗਰ ਬਾਡੇ ਦੀ ਆ। ਲੈ ਵੀ ਗੁਰਵੰਤ, ਅਗਲੀ ਆਹ ਮੱਝ ਆਪਣੇ ਕੋਲ ਆ ਗਈ ਆ।
ਹਾਂਜੀ, ਪੰਜਵੇਂ ਨੰਬਰ ਤੇ ਜੀ।
ਇਹ ਤਕਰੀਬਨ ਇੱਕ ਤਾਂ ਪੀਸ ਆਪਣੇ ਕੋਲ ਵੱਡਾ ਆਉਣਾ ਹੀ ਆਉਣਾ, ਪੂਰਾ ਜਹਾਜ਼।
ਹਾਂਜੀ ਹਾਂਜੀ।
ਲਓ ਜੀ, ਹਾਈਟ ਬੇਸ਼ੱਕ ਦੋਸਤੋ ਵੱਡੀਆਂ ਝੋਟੀਆਂ ਪਹਿਲਾਂ ਤੁਹਾਨੂੰ ਦਿਖਾਈਆਂ, ਉਹਨਾਂ ਦੇ ਕੰਪੇਅਰ ਕਰੀਏ ਕੰਪੈਰੀਜ਼ਨ, ਇਹ ਹਾਈਟ ਮੀਡੀਅਮ ਦੇ ਵਿੱਚ ਆ, ਪਰ ਵਜਨ ਵੱਟਾ ਤੁਸੀਂ ਵੇਖੋ, ਮੈਂ ਤਾਂ ਫੁੱਲ ਬਟਾ ਫੁੱਲ, ਵਜਨ ਵੱਟੇ ਵਾਲੇ ਪਾਸਿਓਂ ਕੋਈ ਢਿੱਲ ਨਹੀਂ ਗੀ। ਤੇ ਗੁਰਵੰਤ ਇਹਦੀ ਜਾਣਕਾਰੀ ਕੀ ਹੈ ਵੀਰ, ਕੀ ਇਨਫੋਰਮੇਸ਼ਨ ਹੈ?
ਇਹ ਤੀਜਾ ਸੂਆ ਸੂਣੀ ਸੰਧੂ ਸਾਹਿਬ।
ਤੀਸਰਾ ਸੂਆ ਤੇ ਸਮਾਂ
ਹਾਂਜੀ, ਇਹਦੇ 2 ਜੂਨ ਨੂੰ ਦਿਨ ਪੂਰੇ ਹੁੰਦੇ ਜੀ।
2 ਜੂਨ ਨੂੰ।
ਹਾਂਜੀ
ਲਓ ਵੀ ਦੋਸਤੋ, 2 ਜੂਨ ਨੂੰ ਦਿਨ ਕੰਪਲੀਟ ਆ, ਠੀਕ ਆ ਜੀ।
ਹਾਂਜੀ।
ਤੇ ਬਾਕੀ ਤੁਸੀਂ ਵੇਖੋ ਚੌੜਾ ਪਿੱਠ ਪੁੜਾ ਕਰਮ ਵਾਲੀ ਦਾ, ਥੱਬਿਆਂ ਦੇ ਥੱਬੇ
ਅਜੇ ਬਹੁਤ ਢਿੱਲਾ ਢੁੱਲਾ ਮੈਂ ਥੱਲੇ ਤੁਹਾਨੂੰ ਵੇਖਣ ਨੂੰ ਪਤਾ ਲੱਗਦਾ, ਅਜੇ ਬਣ ਕੇ ਤਿਆਰ ਹੋਣਾ ਮੱਝ ਨੇ।
ਆ। ਲਓ ਜੀ, ਆ ਲਓ, ਆ ਲਓ।
ਹਜੇ ਵੀ ਤਕਰੀਬਨ 8-10 ਦਿਨ ਬਾਕੀ ਹੈ ਨਾ।
ਹਾਂਜੀ
ਠੀਕ ਆ ਜੀ। ਲਓ ਜੀ ਦੋਸਤੋ, 8 ਕੁ ਦਿਨ ਹਫਤੇ ਵਿੱਚ ਪੂਰੀ ਪੂਰੀ ਵੈਸੇ ਤਿਆਰੀ ਹੋ ਜੂਗੀ।
ਹਾਂਜੀ।
ਬਾਕੀ ਫੇਸ ਫੂਸ ਦੀ ਆਹ ਵੇਖੋ ਜੀ, ਮੂੰਹ ਮੱਥੇ ਦੀ ਵੀ ਚੰਗੀ ਆ, ਸਿੰਗਾਂ ਸੁੰਗਾਂ ਦੀ ਵੀ ਚੰਗੀ ਆ, ਠੀਕ ਆ ਜੀ।
ਵਜਨ ਲੋਡ ਬਹੁਤ ਪੂਰਾ।
ਤੇ ਸੋਹਣੀ ਆ, ਦਿੱਖ ਦੁੱਖ ਮੱਝ ਦੀ ਚੰਗੀ ਆ ਦੋਸਤੋ। ਹਾਈਟ ਮੀਡੀਅਮ ਆ ਪਰ ਵਜਨ ਵੁਜਨ ਪੂਰਾ। ਤੇ ਅੱਛਾ ਗੁਰਵੰਤ, ਮਤਲਬ ਹੈ ਸੂਆ ਜਿਹੜਾ ਓਰੀਜਨਲ ਕੋਈ ਤੀਜਾ ਹੀ ਮੰਨ ਕੇ ਲੈ ਜੇ।
ਹਾਂਜੀ, ਤੀਜਾ ਸੂਆ ਹੀ ਆ। ਵੇਖੋ ਸੰਧੂ ਸਾਹਿਬ, ਦੇਖ ਚ ਮੂੰਹ ਤੋਂ ਦੇਖ ਝੋਟੀਆਂ ਵਾਲੀ ਆ।
ਹਾਂ, ਆ ਲਓ।
ਹਾਂਜੀ
ਤੇ ਬਾਕੀ ਪਲੀ ਪਲੋਸੀ ਪੂਰੀ ਆ।
ਹਾਂਜੀ।
ਤੇ ਗੁਰਵੰਤ ਲਿਆਓ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਈਏ। ਲਓ ਦੋਸਤੋ, ਮੱਝ ਚੰਗੀ ਆ, ਠੀਕ ਆ ਜੀ। ਪਿਛਲੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਨਗੀਨਾ ਦਿਖਾਇਆ ਸੀ ਇਸੇ ਤਰ੍ਹਾਂ ਦਾ, ਪੂਰੀ ਤਿਆਰੀ ਉੱਤੇ ਸੀਗੀ ਮੱਝ ਤੇ ਉਹਦਾ ਹੀ ਭੁਲੇਖਾ ਪੈ ਗਿਆ ਤੇ ਮੈਂ ਵੀਰ ਨੂੰ ਕਿਹਾ ਸੀ ਵੀ ਉਹਦੇ ਨਾਲ ਰਲਦੀ ਮਿਲਦੀ ਆ, ਉਹ ਪੂਰੀ ਤਿਆਰੀ ਤੇ ਆ ਗਈ ਸੀ। ਜਿਹੜੀ ਆਪਾਂ ਕੋਈ 2-3 ਦਿਨ ਪਹਿਲਾਂ ਤੁਹਾਨੂੰ ਇੱਕ ਮੱਝ ਦਿਖਾਈ ਆ, ਬਿਲਕੁਲ ਸੇਮ ਟੂ ਸੇਮ ਓਡਾ ਹੀ ਕੱਦ, ਉਹੋ ਜਿਹਾ ਵਜਨ ਆ, ਠੀਕ ਆ ਜੀ। ਬਾਕੀ ਤਿਆਰੀ ਇਹਦੀ ਵੀ ਕਰਮ ਵਾਲੀ ਦੀ ਕੋਈ 5, 7, 8 ਦਿਨਾਂ ਦੇ ਵਿੱਚ ਪੰਡਾਂ ਪਾ ਲੈਣੀਆਂ ਨੇ ਥੱਲਿਓਂ। ਤੇ ਪੂਛ ਬਿਲਕੁਲ ਭੋਂ ਧਰਤੀ ਦੇ ਨਾਲ ਟੱਚ ਕਰਦੀ, ਠੀਕ ਆ। ਆ ਲਓ,
ਥੱਲੇ ਜ਼ਮੀਨ ਨੂੰ ਦੱਸਦੀ ਸੰਧੂ ਸਾਹਿਬ ਜਣ ਜਾਂਦੀ।
ਆ ਬਸ ਬਸ ਜੀ।
ਹਾਂਜੀ, ਆ ਜਾ।
ਹਾਂ ਤੋਰ ਲਓ ਗੁਰਵੰਤ, ਤੋਰੋ, ਠੀਕ ਹੈ ਜੀ। ਸੋ ਭਾਰੀ ਆ ਦੋਸਤੋ, ਵਜਨ ਵਾਲੀ ਆ ਪੂਰੀ ਮੱਝ। ਹਾਈਟ ਵੀ ਤੁਹਾਨੂੰ ਬਿਲਕੁਲ ਆਪਾਂ ਜ਼ਿਕਰ ਕਰ ਦਿੱਤਾ। ਬਾਕੀ ਚੰਗੀ ਆ, ਪੂਰੇ ਵਜਨ ਵਜੂਦ ਵਾਲੀ ਆ ਕਰਮਾਂ ਵਾਲੀ। ਤਾਂ ਦਿਨ 8 ਲੈ ਜੇ 7 ਲੈ ਜੇ, ਦਿਨ ਇੰਨੇ ਕੁ ਤਕਰੀਬਨ ਤਿਆਰੀ 'ਚ ਹਜੇ ਪਏ ਆ, ਠੀਕ ਹੈ। ਸੋ ਜਿਹੜੇ ਵੀਰ ਨੂੰ ਜਚੂਗਾ ਸੌਦਾ ਪਸੰਦ ਆਊਗਾ, ਰੇਟ ਆਪਾਂ ਪੁੱਛ ਲੈਂਦੇ ਆ। ਤੇ ਗੁਰਵੰਤ ਦਾ ਮੁੱਲ ਵੀ ਦੱਸ ਦੇ ਕੀ ਕਰਦੇ ਫਿਰ।
ਇਹਦੀ ਡਿਮਾਂਡ ਸੰਧੂ ਸਾਹਿਬ 1,10,000 ਹੈ।
1.10, ਠੀਕ ਹੈ ਜੀ।
ਹਾਂਜੀ
ਲਓ ਜੀ, 1,10,000 ਇਹਦੀ ਵੀਰ ਨੇ ਮੰਗ ਕੀਤੀ ਆ, ਵਿੱਚ ਮੌਕੇ ਤੇ 19 ਕੀ ਹੋ ਜਾਊਗਾ ਥੋੜਾ ਪਤਾ ਛੋਟ ਛੱਪਾ ਜਿਹਾ। ਤੇ ਚੰਗੀ ਆ, ਪਤਲੇ ਪਿੰਡੇ ਦੀ, ਸੋਹਣੇ ਵਜਨ ਵਜੂਦ ਵਾਲੀ, ਠੀਕ ਆ। ਲੈ ਵੀ ਗੁਰਵੰਤ, ਇੱਕ ਆਹ ਮੱਝ ਆਪਣੇ ਕੋਲ ਜਿਹੜੀ ਲਾਸਟ ਵਿੱਚ ਸੂਈ ਆ, ਇਹਦਾ ਸੂਆ ਕਿੰਨਾ ਕੁ ਉੱਚਾ ਜੀ?
ਹਾਂਜੀ। ਇਹ ਸੂਈ ਕੋਈ ਘਰ ਵਾਲੇ ਤੇ 1.5 ਮਹੀਨਾ ਦੇ, ਆਪਾਂ 2 ਮਹੀਨੇ ਮੰਨ ਕੇ ਲਈਏ।
ਅੱਛਾ ਜੀ, ਵੀ 2 ਕੁ ਮਹੀਨੇ ਦਾ ਸਮਾਂ।
ਹਾਂਜੀ ਹਾਂਜੀ, 2 ਮਹੀਨੇ ਦੀ ਸੂਈ ਹੈ।
ਬੱਚਾ ਇਹਦੇ ਮਗਰ ਕੱਟਾ ਹੈ।
ਇਹਦੇ ਮਗਰ ਕੱਟਾ ਜੀ। ਹਾਂਜੀ।
ਤੇ ਦੁੱਧ ਇਸ ਵਕਤ ਕਿੰਨਾ?
ਦੁੱਧ 8 ਕਿਲੋ ਹੋਏ ਇਹਦੇ ਥੱਲੇ ਇਸ ਟਾਈਮ ਤੇ, ਜਿਹੜਾ ਦੋ ਟਾਈਮ ਦਾ।
8 ਕਿਲੋ।
ਹਾਂਜੀ ਹਾਂ, ਜਿਹੜਾ ਆਪਾਂ ਚਵਾ ਦੇਣਾ ਅਗਲੇ ਨੂੰ।
ਆਪਾਂ ਦੋ ਟਾਈਮ ਚੋਇਆ ਪੂਰਾ ਤਸੱਲੀ ਨਾਲ, ਠੀਕ ਆ।
ਹਾਂਜੀ
ਲਓ ਦੋਸਤੋ, 2 ਕੁ ਮਹੀਨਿਆਂ ਦੀ ਸੂਈ ਆ, ਸੂਆ ਕੋਈ ਦੂਜਾ ਮੰਨ ਲਏ, ਠੀਕ ਆ। ਤੇ ਅੱਗੇ ਕੋਈ ਆਸ ਉਸ ਤੇ ਨਹੀਂ ਹੋਈ ਕੋਈ ਕੁਝ ਦਿਨਾਂ?
ਨਹੀਂ, ਅਜੇ ਨਹੀਂ ਕੋਈ।
ਠੀਕ ਆ ਜੀ।
ਉਹਨਾਂ ਨੂੰ ਪੁੱਛਿਆ ਘਰ ਵਾਲਿਆਂ ਨੂੰ, ਅਜੇ ਨਹੀਂ, ਅਜੇ ਨਹੀਂ ਨਵੇਂ ਦੁੱਧ ਦੀ।
ਲਓ ਵੀ 8 ਕਿਲੋ ਦੁੱਧ ਆ ਦੋਸਤੋ, ਮਗਰ ਕੱਟਾ ਵੀ ਤੁਹਾਨੂੰ ਦਿਖਾਵਾਂਗੇ, ਮਿਲਦੀ ਦੋਵੇਂ ਟਾਈਮ ਬੱਚੇ ਦੇ।
ਹਾਂਜੀ, ਬੱਚੇ ਦੇ ਮਿਲਦੀ।
ਠੀਕ ਆ ਜੀ। ਚੋਣ ਚਾਣ ਕੋਈ ਭੂਰ ਛੱਟਾ ਕਿਸੇ ਪਾਸਿਓਂ?
ਹਾਂ, ਚੋਣ ਹੈ ਪੋਲੀ ਹੈ, ਸੰਧੂ ਸਾਹਿਬ, ਬਹੁਤ ਚੰਗਾ ਚਵਾ ਲੱਗਾ।
ਭਰਾ ਭਰੂ ਚੰਗਾ।
ਹਾਂਜੀ।
ਠੀਕ ਆ ਜੀ। ਲਓ ਦੋਸਤੋ, ਚੋਣ ਚਾਣ ਚੰਗੀ ਆ, ਠੀਕ ਆ ਜੀ। ਜਿਹੜੀ ਮੇਨ ਗੱਲ ਪੁੱਛਣ ਵਾਲੀ ਆ ਵੀ ਚੋਣ ਚੰਗੀ ਆ ਤੇ 2 ਮਹੀਨਿਆਂ ਦੀ ਸੂਈ ਆ, ਸੂਆ ਦੂਜਾ ਵੀਰਾਂ ਦਾ ਵੀ ਸੂਈ ਆ, ਬਾਕੀ ਕੱਟਾ ਮਗਰ ਆ, ਬੱਚਾ ਤੁਸੀਂ ਆ ਵੇਖ ਲਓ, ਠੀਕ ਆ ਜੀ। ਇਹ ਮੇਲ ਕਾਫ ਆ ਸਾਹਮਣੇ। ਸੋ ਬੱਚੇ ਤੇ ਮਿਲਦੀ ਆ ਦੋਵੇਂ ਟਾਈਮ 8 ਕਿਲੋ ਧਾਰਾਂ ਇਹਦੇ ਥੱਲੇ ਹੁਣ ਬਿਲਕੁਲ ਮੌਜੂਦ।
ਆਹ ਕੱਟਾ ਜੀ।
ਹਾਈਟ ਮੀਡੀਅਮ ਵੀ ਤੁਸੀਂ ਮੰਨ ਕੇ ਸੌਦਾ ਕਰ ਲਓਗੇ, ਲੰਬੀ ਲੰਬੀ ਵਾਵਾ, ਲੰਬੀ ਜਿੰਨੇ ਵੀ ਆ ਚੰਗੀ ਆ, ਵੇਲ ਬੂਲ ਦੀ ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਕਰੋ ਤਾਂ ਥਣ ਲੇਵੇ ਦੀ ਸਾਫ ਸੁਥਰੀ ਆ, ਕੋਈ ਪੁੱਠੇ ਕੋਈ ਖੁੱਡਿਆ ਖੱਡਿਆ ਦੀ ਥੋੜੀ ਜਿਹੀ ਇਧਰ ਢਲਾਣ ਜੀ ਲੱਗਦੀ ਹਨਾ ਥੋੜੀ ਜਿਹੀ, ਹਾਂ ਮਾੜਾ ਮਾੜਾ ਢਲਾਣ ਜੇ ਹਨਾ।
ਥੋੜਾ ਥੋੜਾ ਜਿਹਾ ਹੈਗਾ ਫਰਕ ਆ ਖੁੱਡੇ 'ਚ। ਹਾਂਜੀ, ਆ ਇਹ ਖੁੱਡੇ 'ਚ ਫਰਕ ਹੈਗਾ ਥੋੜਾ ਜਿਹਾ। ਹਾਂ, ਇਹਨਾਂ ਜ਼ਿਆਦਾ ਨਹੀਂ, ਕੋਈ ਨਾਰਮਲ ਜਿਹਾ ਹੈਗਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਠੀਕ ਆ। ਬਾਕੀ ਥਣ ਦੇ ਦੀ ਬੜੀ ਪੱਧਰ ਆ ਦੋਸਤੋ, ਥਣ ਦੇ ਦੀ ਇੱਕ ਵਾਰੀ ਤੁਹਾਨੂੰ ਫੇਰ ਆਪਾਂ ਦਿਖਾਵਾਂਗੇ ਤੋਰ ਕੇ।
ਹਾਂਜੀ, ਕੋਈ ਤੇ ਕਈ ਵਾਰ ਜ਼ਿਆਦਾ ਢਲਿਆ ਹੁੰਦਾ ਨਾ, ਉਹ ਚੱਕਰ ਨਹੀਂਗਾ, ਕੋਈ ਨਾਰਮਲ ਜਿਹਾ।
ਹਾਂ ਹਾਂ, ਠੀਕ ਆ ਜੀ। ਉੱਕਾ ਜਿਹੜੀ ਅੱਛਾ ਬਿਲਕੁਲ ਜੀ ਬਿਲਕੁਲ। ਬਾਕੀ ਥਣ ਦੇ ਵਾ ਵੇਖੋ ਦੋਸਤੋ, ਬਿਲਕੁਲ ਪੱਧਰ ਵਿਖਾਲਾ ਤੇ ਬਿਲਕੁਲ ਕੰਪੈਕਟ ਜਿਹੇ ਆਰਡਰ ਦੇ ਵਿੱਚ ਆ। ਥਣ ਬਹੁਤ ਖੂਬਸੂਰਤ ਆ, ਬੜੀ ਸੋਹਣੀ ਵਿੱਥ ਵਿਰਲ ਤੇ ਆ, ਸਾਈਜ਼ ਸੂਝ ਥਣਾਂ ਦਾ ਬਹੁਤ ਵਧੀਆ, ਮੁੱਠੀ ਥਣ। ਸੋ 2 ਕੁ ਮਹੀਨਿਆਂ ਦਾ ਸੂਆ ਉੱਚਾ। ਬਾਕੀ ਦੋਸਤੋ ਮਿਲ ਜੂਗੀ, ਜਾਇਜ਼ ਮਿਲ ਜੂਗੀ। ਜੇਕਰ ਆਪਾਂ ਅੱਜ ਸੱਜਰ ਪਸ਼ੂ ਖਰੀਦਣਾ ਹੋਵੇ ਤੇ ਕੋਈ ਥੋੜਾ ਜਿਹਾ ਕਿਤੇ ਨਾ ਕਿਤੇ ਪਸ਼ੂ ਦੇ ਹਿਸਾਬ ਨਾਲ ਜ਼ਿਆਦਾ ਪੈਸੇ ਖਰਚ ਕਰਨੇ ਪੈਂਦੇ ਆ, ਪਰ ਹੋ ਸਕਦਾ ਵੀ ਆਪਾਂ ਜਿੰਨਾ ਵੀ ਹੋ ਜਾਊਗਾ ਓਨਾ ਹੀ ਜਾਇਜ਼ ਕਰਵਾ ਦਾਂਗੇ ਤੇ ਰੇਟ ਰੂਟ ਪੁੱਛ ਕੇ ਉਹ ਵੀ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਨੇ ਆ। ਤੇ ਬਾਕੀ ਚੋਣ ਚਾਣ ਉਹ ਵੀ ਤੁਹਾਨੂੰ ਦੱਸ ਦਿੱਤਾ ਵੀ ਚੋਣ ਚਾਣ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਸੋ ਕੋਈ ਕਮੀ ਪੇਸ਼ੀ ਹੋਵੇ ਤੇ ਉਹ ਵੀ ਦੱਸਣ ਯੋਗ ਹੁੰਦੇ ਆ, ਕਿਉਂਕਿ ਵਪਾਰ ਦਾ ਕੰਮ ਆ, ਚਾਹੇ 2 ਟਾਈਮ ਚਵਾਈਆਂ ਕੀਤੀਆਂ ਹੋਣ, ਚਾਹੇ ਇੱਕ ਟਾਈਮ ਚੋਈ ਹੋਵੇ ਤੇ ਪਤਾ ਲੱਗ ਜਾਂਦਾ। ਤੇ ਗੁਰਵੰਤ, ਇਹਦਾ ਵੀਰ ਜੀ ਮੁੱਲ ਕਰਨਾ ਵੀ ਆਪਾਂ ਤੇ ਬਿਲਕੁਲ ਜਾਇਜ਼ ਕਰਨਾ ਵੀ ਕੋਈ ਭੈਣ ਭਰਾ ਪੜਦੇ ਵਾਲਾ ਪਸ਼ੂ ਲੱਭ ਰਿਹਾ ਤੇ ਜਿਹੜਾ ਉਹਦੇ ਹਿੱਸੇ ਆ ਜੀ।
ਹਾਂਜੀ ਹਾਂਜੀ, ਇਹਦੀ ਡਿਮਾਂਡ ਸੰਧੂ ਸਾਹਿਬ ਤੁਹਾਨੂੰ ਪਤਾ ਅੱਜ ਤਾਜੀ ਸੂਈ ਹੋਵੇ ਤੇ ਬਾਹਰ ਦੀ ਤੇਜ਼ੀ ਦੇ ਹਿਸਾਬ ਨਾਲ ਫਿਰ ਤਾਂ 85 90 ਹੋਣੀ, ਤੇ ਅੱਜ ਆਪਾਂ ਬਿਲਕੁਲ ਜਾਇਜ਼ ਜਿਹਾ ਰੇਟ ਕਰਨਾ, ਇਹਦਾ 65,000 ਮੁੱਲ ਆ।
ਆ 65,000।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਵੀ 65,000 ਦੋਸਤੋ ਮੁੱਲ ਕੀਤਾ ਵੀਰ ਗੁਰਵੰਤ ਨੇ ਤੇ 65,000 ਦੇ ਵਿੱਚੋਂ ਮਾਣ ਤਾਨ ਹੋ ਜੂ ਕਿਸੇ ਵੀਰ ਦਾ। ਬਾਕੀ ਥਣਾਂ ਥੁਣਾਂ ਦੀ ਬੜੀ ਸੁਚੱਜੀ ਆ, ਬੜੀ ਸਾਫ ਸੁਥਰੀ ਆ, ਠੀਕ ਆ ਜੀ।
ਚਵਾਈ ਬਹੁਤ ਚੰਗੀ ਲੱਗੀ।
ਥਣ ਹੀ ਦੱਸਣ ਡਏ ਆ ਵੀ ਬਹੁਤ ਸੋਹਣਾ ਚੋਣ ਚਾਣ ਹੋਊਗਾ।
ਹਾਂਜੀ ਹਾਂਜੀ,
ਤੇ ਇਹ ਮੱਝ ਜਿਹੜੀ ਦੋਸਤੋ ਇੱਕ ਅੱਕ ਨਗ ਸੀ ਜਿਹੜਾ ਬਿਲਕੁਲ ਸੋਇਆ ਸਵਾਇਆ ਉੱਚੇ ਬੱਚੇ ਦੇ ਵਿੱਚ ਆ, ਠੀਕ ਆ। ਤੇ ਬਾਕੀ ਓਵਰਆਲ ਜਿੰਨੇ ਵੀ ਪਸ਼ੂ ਤੁਹਾਨੂੰ ਦਿਖਾਏ ਆ ਸਾਰੇ ਗੱਭਣ ਤਿਆਰੀ ਵਾਲੇ ਆ, ਵੈੜ ਦੇ ਸਮੇਤ, ਠੀਕ ਆ ਜੀ। 5 ਪਸ਼ੂ ਬਿਲਕੁਲ ਜਿਹੜੇ ਤਿਆਰੀ ਵਾਲੇ ਆ ਤੇ ਇੱਕ ਇਹ ਮੱਝ ਸੂਈ ਸਵਾਈ ਆ। ਤੇ ਪਸ਼ੂ ਅੱਜ ਇਹ ਤੁਹਾਨੂੰ ਦਿਖਾਉਣੇ ਸੀਗੇ ਅੱਜ ਵੀਡੀਓ ਦੇ ਵਿੱਚ ਜਿਹੜੇ ਅੱਜ ਮੌਜੂਦ ਆ।
ਬਾਕੀ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਠੀਕ ਆ ਜੀ। ਕੁਝ ਕੁ ਪਸ਼ੂ ਜਿਹੜੇ ਸੇਲ ਹੋ ਚੁੱਕੇ ਆ, ਪਰਲੇ ਬੰਨੇ ਵਹਿੜਾਂ ਤੁਸੀਂ ਖੜੀਆਂ ਦੇਖ ਰਹੇ ਜੀ, ਉਹ ਵੀ ਸੇਲ ਹੋ ਚੁੱਕੀਆਂ ਨੇ। ਤੇ ਗੁਰਵੰਤ, ਇਹ ਨਗ ਨੇ ਅੱਜ ਆਪਣੇ ਕੋਲ?
ਹਾਂਜੀ, ਇਹ 6 ਨਾਗ ਹੀ ਸੰਧੂ ਸਾਹਿਬ ਆਪਣੇ ਕੋਲ ਅੱਜ।
ਠੀਕ ਹੈ ਜੀ। ਤੇ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਹੈਗਾ ਵੀ ਜੀ ਆਪਣਾ 98772 80430।
ਹਾਂਜੀ। ਠੀਕ ਹੈ ਜੀ।
98772 80430।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਗੁਰਵੰਤ ਦੇ, ਨੰਬਰ ਸਕਰੀਨ ਤੇ ਲੱਗ ਚੁੱਕੇ ਆ ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਰਹਿੰਦੇ ਆ। ਸੋ ਜਿਹੜੇ ਵੀਰ ਅੱਗੇ ਪਸ਼ੂ ਸੇਲ ਪਰਚੇਜ ਦਾ ਕੰਮ ਕਰਦੇ ਆ, ਚਾਹੇ ਕਿਸੇ ਵੀਰ ਨੇ ਘਰੇਲੂ ਪਸ਼ੂ ਰੱਖਣਾ, ਚਾਹੇ ਕਿਸੇ ਨੇ ਵੇਚਣਾ, ਚਾਹੇ ਕਿਸੇ ਨੇ ਖਰੀਦਣਾ, ਤੁਸੀਂ ਸੰਪਰਕ ਕਰ ਲਿਓ।
ਅੱਜ ਦੂਜਾ ਦਿਨ ਹੀ ਹੋਇਆ ਸੰਧੂ ਸਾਹਿਬ, ਆਪਾਂ ਸੱਤਾਂ ਪਸ਼ੂਆਂ ਦੀ ਪਾਈ ਸੀ ਤੇ ਤਿੰਨ ਪਸ਼ੂ ਉਂਝ ਨਾਲ ਹੀ ਆਪਣੇ ਘਰੇ, ਜਿਹਦੇ ਆਪਾਂ ਵੀਡੀਓ ਨਹੀਂ ਪਾਈ।
ਹਾਂਜੀ ਹਾਂਜੀ।
10 ਪਸ਼ੂ, 10 ਦੇ 10 ਸੇਲ ਹੋ ਗਏ।
ਸੇਲ ਹੋ ਗਏ।
ਹਾਂਜੀ।
ਲਓ ਵੀ ਘੱਟੋ ਘੱਟ ਵੀ ਦੋਸਤੋ ਹਰ ਕਪੂਰ ਦੇ ਵਿੱਚੋਂ 8 8 9 9 7 7 ਨਗ ਹੁੰਦੇ ਆ, ਕੋਈ ਇੱਕ ਦੋ ਨਗਾਂ ਦੀ ਵੀਡੀਓ ਨਹੀਂ ਵੀਰ ਕਰਦਾ, ਘੱਟੋ ਘੱਟ ਵੀ 8 8 7 7 ਪਸ਼ੂ ਹੁੰਦੇ ਆ, ਠੀਕ ਆ। ਤੇ ਫਿਲਹਾਲ ਇਹ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਦਿਖਾਉਣੇ ਸੀਗੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।